ਸਾਹਮਣੇ ਆ ਰਹੀ ਆ। ਅੱਜ ਪਟਿਆਲਾ ਦੇ ਬਹਾਦਰਗੜ੍ਹ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਕਿਸਾਨ ਇਕੱਠੇ ਹੋਏ, ਕਿਸਾਨਾਂ ਦੇ ਵੱਲੋਂ ਮੀਟਿੰਗ ਕੀਤੀ ਗਈ, ਜਿਸ ਤੋਂ ਬਾਅਦ ਵੱਡਾ ਫੈਸਲਾ ਲਿਆ ਕਿਸਾਨਾਂ ਦੇ ਵੱਲੋਂ। ਤਾਂ ਆਉਣ ਵਾਲੀ ਅੱਠ ਤਰੀਕ ਨੂੰ ਵੱਡਾ ਇਕੱਠ ਹੋਣ ਜਾ ਰਿਹਾ। ਤਾਂ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਤੋਂ ਪਹਿਲਾਂ ਕਿਸਾਨਾਂ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ। ਆਖਰ ਕੀ ਐਲਾਨ ਆ, ਕਿਉਂ ਇੰਨਾ ਵੱਡਾ ਇਕੱਠ ਕੀਤਾ ਜਾ ਰਿਹਾ, ਕੀ ਮਕਸਦ ਆ ਕਿਸਾਨਾਂ ਦਾ, ਮੀਟਿੰਗ ਤੋਂ ਪਹਿਲਾਂ ਕੀ ਕੁਝ ਕਿਹਾ ਖਨੌਰੀ ਬਾਰਡਰ ਦੇ ਉੱਤੇ ਡਟੇ ਹੋਏ ਕਿਸਾਨ ਆਗੂ ਜੋ ਕਾਕਾ ਸਿੰਘ ਕੋਟਲਾ ਨੇ, ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਹਾਂਜੀ ਹਾਂਜੀ ਪ੍ਰਧਾਨ ਜੀ, ਮੀਟਿੰਗ ਕੀਤੀ ਹੈ, ਕੀ ਕਹਿਣਾ ਇਹਦੇ ਬਾਰੇ?
ਵੇਖੋ, ਜਿਹੜੀ ਅੱਜ ਪਹਿਲਾਂ ਤਾਂ ਮੈਂ ਜਾਣਕਾਰੀ ਦੇ ਦਿਆਂ, ਮੈਂ ਕਾਕਾ ਸਿੰਘ ਕੋਟੜਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਏਕਤਾ ਸਿੱਧੂਪੁਰ। ਮੇਰੇ ਨਾਲ ਖੱਬੇ ਪਾਸੇ ਖੜ੍ਹੇ ਨੇ ਸਾਡੇ ਸੂਬਾ ਵਿੱਤ ਸਕੱਤਰ ਮਾਨ ਸਿੰਘ ਰਾਜਪੁਰਾ, ਇਧਰਲੇ ਪਾਸੇ ਮੇਰੇ ਕੋਲੇ ਜ਼ਿਲ੍ਹਾ ਪ੍ਰਧਾਨ ਖੜ੍ਹੇ ਨੇ। ਸਾਰੇ ਜਿਹੜੇ ਅਸੀਂ ਆਗੂ ਅੱਜ ਮੀਟਿੰਗ ਸੱਦੀ ਹੈ, ਤਾਂ ਸਾਡੀ ਮੀਟਿੰਗ ਹੋਈ ਸੀ ਖਨੌਰੀ ਮੋਰਚੇ ਦੇ ਵਿੱਚ ਕਿ ਪਿੰਡਾਂ ਦੇ ਵਿੱਚ ਜਾ ਕੇ ਗਰਾਊਂਡ ਲੈਵਲ ਤੇ ਜਾ ਕੇ ਮੀਟਿੰਗਾਂ ਕਰਵਾਈਆਂ ਜਾਣ। ਇੱਕ ਤਾਂ ਅਸੀਂ ਅੱਠ ਮਾਰਚ ਨੂੰ ਪੂਰੇ ਮੋਰਚਿਆਂ ਦੇ ਵਿੱਚ ਔਰਤ ਜਿਹੜਾ ਅੱਠ ਮਾਰਚ ਨੂੰ ਦਿਨ ਮਨਾ ਰਹੇ ਹਾਂ, ਤਾਂ ਅਸੀਂ ਉਹਦੇ ਵਿੱਚ ਨਾਲ ਦੀ ਨਾਲ ਜਿਹੜੀਆਂ ਸਾਡੀਆਂ ਚੁੱਲ੍ਹੇ 'ਤੇ ਲੜਾਈਆਂ, ਜਿਹੜੀਆਂ ਸਾਡੀਆਂ ਘਰੇ ਕਲੇਸ਼ ਹੁੰਦੇ ਨੇ, ਉਹ ਕਿਉਂ ਹੁੰਦੇ ਨੇ, ਉਹ ਸਾਰੀਆਂ ਗੱਲਾਂ ਅਸੀਂ ਭੈਣਾਂ ਨੂੰ ਬਹਾ ਕੇ ਮੋਰਚਿਆਂ ਦੇ ਵਿੱਚ ਕਿ ਐਮ ਐਸ ਪੀ ਗਰੰਟੀ ਕਾਨੂੰਨ ਕਿਉਂ ਚਾਹੀਦਾ, ਸਵਾਮੀਨਾਥਨ ਦੀ ਰਿਪੋਰਟ ਲਾਗੂ ਹੁੰਦੀ ਸਾਡੀ ਪੋਜੀਸ਼ਨ ਕੀ ਹੋਣੀ ਸੀ, ਕਰਜ਼ਾ ਸਾਡੇ 'ਤੇ ਕਿਉਂ ਚੜ੍ਹਿਆ, ਤਾਂ ਸਾਡੇ 'ਤੇ ਜਿਹੜੀਆਂ ਪ੍ਰਦੂਸ਼ਣ ਵਾਲੀਆਂ ਹਰ ਵਾਰੀ ਛੇ ਮਹੀਨਿਆਂ ਤੋਂ ਸਾਡੇ 'ਤੇ ਇਲਜ਼ਾਮ ਲੱਗਦਾ, ਉਹ ਤਾਂ ਹੁਣ ਮੰਤਰੀਆਂ ਨੇ ਕਲੀਅਰ ਕਰਤਾ ਕਿ ਪੰਜਾਬ ਦਾ ਧੂੰਆਂ ਦਿੱਲੀ 'ਚ ਨਹੀਂ ਜਾਂਦਾ, ਤਾਂ ਬਦਨਾਮ ਸਾਨੂੰ ਕੀਤਾ ਜਾ ਰਿਹਾ। ਤਾਂ ਸਾਡੀ ਖੇਤੀ ਨਹੀਂ ਸੀ ਸਾਡੇ 'ਤੇ ਮੜ੍ਹੀ ਗਈ, ਤਾਂ ਉਹ ਸਾਰਾ ਕੁਛ ਅਸੀਂ ਤਾਂ ਐਮ ਐਸ ਪੀ ਗਰੰਟੀ ਕਾਨੂੰਨ ਸਾਰੀਆਂ ਫਸਲਾਂ 'ਤੇ ਚਾਹੁੰਦੇ ਹਾਂ ਕਿ ਐਮ ਐਸ ਪੀ ਗਰੰਟੀ ਕਾਨੂੰਨ ਦਿਓ। ਜਿਹੜੀ ਬਦਲਵਾਂ ਜਦੋਂ ਇਹਦਾ ਬਦਲਾਅ ਹੀ ਨਹੀਂ ਕੀਤਾ ਸਰਕਾਰ ਨੇ, ਅਸੀਂ ਉਹਨਾਂ ਨੇ ਦਿੱਤਾ ਅੰਕੜੇ ਸਾਨੂੰ ਮੰਤਰੀਆਂ ਨੇ ਕਿ ਸਾਡੇ ਦਾਲਾਂ 'ਤੇ ਪੈਸੇ ਬਹੁਤ ਲੱਗ ਰਹੇ ਆ ਬਾਹਰੋਂ ਮੰਗਵਾਉਣ 'ਤੇ। ਅਸੀਂ ਉਸ ਮੀਟਿੰਗ ਦੇ ਵਿੱਚ ਕਿਹਾ ਵੀ ਕੀ ਭਾਰਤ ਦੇ ਕਿਸਾਨ 'ਤੇ ਤੁਹਾਨੂੰ ਵਿਸ਼ਵਾਸ ਨਹੀਂ? ਭਾਰਤ ਦੇ ਕਿਸਾਨ ਕੀ ਨਹੀਂ ਕਰ ਸਕਦੇ? ਅਸੀਂ ਉਦਾਹਰਨਾਂ ਦਿੱਤੀਆਂ ਵੀ ਟਿੱਬਿਆਂ 'ਤੇ ਅੰਗੂਰ ਵਾਹਤੇ, ਅੰਗੂਰ ਗਾਹਤੇ, ਪਰ ਜਦੋਂ ਨਾ ਮੰਡੀਕਰਨ ਹੋਣ ਕਰਕੇ ਲੋਕਾਂ ਨੂੰ ਬਾਗ ਪੱਟਣੇ ਪੈ ਗਏ। ਆ ਮੰਤਰੀ, ਖੇਤੀ ਮੰਤਰੀ ਜੀ ਬੈਠਾ, ਇਹਨਾਂ ਦੇ ਬਾਗ ਖੇਤਾਂ ਦੇ ਨੇੜੇ ਕਿੰਨੂਆਂ ਦੇ ਬਾਗ ਲਾਤੇ, ਕਿੰਨੂ ਕਮਾਉਣ ਵਾਲਾ ਵੀ ਰੋਈ ਜਾਂਦਾ, ਖਰੀਦਦਾਰ ਵੀ ਰੋਈ ਜਾਂਦਾ। ਮੰਡੀਕਰਨ ਨਾ ਹੋਣ ਕਰਕੇ ਲੋਕਾਂ ਨੇ ਬਾਗ ਪੱਟਣੇ ਸ਼ੁਰੂ ਕਰਤੇ। ਤਾਂ ਇੱਧਰ ਜਿਹੜੇ ਮਹਾਰਾਸ਼ਟਰ ਪਿਆਜ਼ ਵਾਲੇ ਕਿਸਾਨ ਰੋਈ ਜਾਂਦੇ ਆ, ਜਿਹੜਾ ਪੈਦਾ ਕਰਦਾ ਉਹ ਵੀ ਰੋਈ ਜਾਂਦਾ, ਜਿਹੜਾ ਖਪਤਕਾਰ ਆ ਉਹ ਵੀ ਰੋਈ ਜਾਂਦਾ। ਇਹੀ ਹਾਲ ਜੰਮੂ ਕਸ਼ਮੀਰ ਦੇ ਵਿੱਚ ਸੇਮਾਂ ਦਾ, ਇਹੀ ਸਾਡੀ ਪੋਜੀਸ਼ਨ ਚੌਲਾਂ ਝੋਨੇ ਦੀ ਹੈ। ਤਾਂ ਕਿਉਂ ਨਾ ਜਿੰਨਾ ਚਿਰ ਸਾਰੀਆਂ ਫਸਲਾਂ 'ਤੇ ਸਰਕਾਰ ਐਮ ਐਸ ਪੀ ਗਰੰਟੀ ਕਾਨੂੰਨ ਬਣਾਵੇ, ਤਾਂ ਸਰਕਾਰ ਨੂੰ ਪਤਾ ਲੱਗੇ ਕਿ ਸਰਕਾਰ ਨੇ ਗਰੰਟੀ ਦਿੱਤੀ, ਮੈਂ ਆਹ ਫਸਲ ਬੀਜਦਾ ਅਤੇ ਇਹਦਾ ਮੈਨੂੰ ਮੰਡੀ ਦੇ ਵਿੱਚ ਭਾਅ ਮਿਲੂਗਾ। ਉਹ 'ਤੇ ਸਾਰਾ ਕੁਛ ਅਸੀਂ ਕਰਕੇ ਉਹ ਮੀਟਿੰਗ ਅਸੀਂ ਅੱਜ ਜ਼ਿਲ੍ਹਾ ਪਟਿਆਲੇ ਦੀ ਰੱਖੀ ਹੈ। ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਸ਼ਾਮਲ ਹੋਏ ਨੇ, ਨਾਲ ਜਿਹੜੇ ਸਾਡੇ ਇਲਾਕਿਆਂ ਦੇ ਵਿੱਚ ਗੜੇਮਾਰੀ ਨਾਲ ਨੁਕਸਾਨ ਹੋਇਆ, ਉਹਨਾਂ ਕਿਸਾਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਜੇ ਸਰਕਾਰ ਨੇ ਇੱਕ ਦੋ ਦਿਨਾਂ ਦੇ ਵਿੱਚ ਉਹ ਕਿਸਾਨਾਂ ਦੀਆਂ ਗਿਰਦਾਵਰੀਆਂ ਨਾ ਕੀਤੀਆਂ, ਪ੍ਰਸ਼ਾਸਨ ਉੱਥੇ ਨਾ ਗਿਆ, ਪਿੰਡਾਂ ਦੇ ਵਿੱਚ ਅਣਗਹਿਲੀ ਕੀਤੀ, ਤਾਂ ਫਿਰ ਮਜਬੂਰ ਹੋ ਕੇ ਸਾਨੂੰ ਚਾਹੇ ਐਸ ਡੀ ਸੀ ਦਾ ਘਿਰਾਓ ਕਰਨਾ ਪਵੇ ਜਾਂ ਸਾਨੂੰ ਸੜਕ 'ਤੇ ਆਉਣਾ ਪਵੇ। ਉਹ ਪਰਿਵਾਰਾਂ ਦਾ ਜਿਹੜੇ ਸਾਡੇ ਕਿਸਾਨਾਂ ਦਾ ਨੁਕਸਾਨ ਹੋਇਆ, ਪੂਰੇ ਪੰਜਾਬ ਦੇ ਵਿੱਚ, ਇਕੱਲੇ ਨਹੀਂ, ਨੁਕਸਾਨ ਭਾਵੇਂ ਸਾਡੇ ਇਸ ਇਲਾਕੇ ਦਾ ਹੋਇਆ, ਪਰ ਬਹਾਵਾਂਗੇ ਪੂਰੇ ਪੰਜਾਬ ਦੇ ਵਿੱਚ, ਇਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ।
ਆਹ ਜਿਹੜੀ ਮੀਟਿੰਗਾਂ ਪਿੱਛੇ ਹੋਈਆਂ ਆ, ਉਹ ਮੀਟਿੰਗਾਂ ਕੀ ਨਤੀਜਾ ਨਿਕਲਿਆ?
ਵੇਖੋ, ਜਿਹੜੀਆਂ ਮੀਟਿੰਗਾਂ ਅਸੀਂ ਪਿੱਛੇ ਕਰਕੇ ਆਏ ਹਾਂ, ਸਾਰਿਆਂ ਨੇ ਵਿਸ਼ਵਾਸ ਦਿਵਾਇਆ ਕਿ ਇੱਕ ਤਾਂ ਜਾਣੂ ਹੋ ਗਏ ਸੀ ਜਿਹੜੀ ਡੱਲੇਵਾਲ ਸਾਹਿਬ ਦੀ ਸਿਹਤ ਹੈ ਤੇ ਲਈ ਲੱਗ ਰਿਹਾ ਸੀ ਵੀ ਠੀਕ ਹੈ, ਉਹ ਸਾਰੀਆਂ ਅਸੀਂ ਜਾਣਕਾਰੀਆਂ ਦਿੱਤੀਆਂ। ਇੱਕ ਜਿਹੜੇ ਮੋਰਚੇ ਦੇ ਪ੍ਰੋਗਰਾਮ ਨੇ, ਵੱਡੀ ਗਿਣਤੀ ਸਾਡੇ ਆਗੂਆਂ ਨੇ ਸਰਗਰਮ ਹੋਏ ਨੇ। ਇਹਦੀ ਮੀਟਿੰਗ ਦਾ ਜਿਹੜਾ ਕਰਨ ਨਾਲ ਜਿਹੜੇ ਸਾਡੇ ਥੋੜ੍ਹੇ ਸੁਸਤ ਹੋਏ ਸੀ ਆਗੂ ਸਰਗਰਮ ਹੋਏ ਨੇ, ਪਿੰਡਾਂ 'ਚ ਗਏ ਨੇ, ਮੀਟਿੰਗਾਂ ਕਰਵਾਈਆਂ ਨੇ। ਮੈਨੂੰ ਪੂਰਾ ਯਕੀਨ ਹੈ ਕਿ ਸਾਡੀ ਕਮੇਟੀ, ਸਾਡੇ ਆਗੂ ਆ ਜਿਹੜੇ ਹੁਣ ਸਰਗਰਮ ਕਰਕੇ ਇਹਨਾਂ ਨੂੰ ਮੋਰਚਿਆਂ 'ਚ ਲੈ ਕੇ ਆਉਣਾ।
ਜਿਹੜਾ ਮਹਿਲਾ ਦਿਵਸ ਆ ਰਿਹਾ ਅੱਠ ਮਾਰਚ ਨੂੰ, ਉਹਦਾ ਕੀ ਤਿਆਰੀਆਂ ਕੀਤੀ ਕੀਤੀਆਂ ਜਾ ਰਹੀਆਂ?
ਉਹਦੀ ਅਸੀਂ ਇਹਨਾਂ ਦੀ ਤਿਆਰੀ ਲਿਆਉਣੀ ਆ। ਇਹਨਾਂ ਨੇ ਹਜ਼ਾਰ ਸਾਡੀ ਭੈਣ ਦਾ ਲਿਖਾਇਆ ਵੀ ਅਸੀਂ ਹਜ਼ਾਰ ਭੈਣ ਅਸੀਂ ਉੱਥੇ ਪਟਿਆਲੇ ਤੋਂ ਲੈ ਕੇ ਆਵਾਂਗੇ। ਇਹਦਾ ਪ੍ਰਬੰਧ ਹੁਣ ਪਿੰਡ ਇਕਾਈਆਂ ਨੇ, ਬਲਾਕ ਨੇ, ਜ਼ਿਲ੍ਹੇ ਨੇ ਪੂਰਾ ਕਰਕੇ ਲੈ ਕੇ ਆਉਣਾ। ਤਾਂ ਪੂਰੀ ਜਿਹੜੀ ਦਿੱਖ ਹੈ, ਮੈਂ ਜਿਹੜੀ ਸਟੇਜ 'ਤੇ ਬੋਲੀ ਹੈ, ਇਹ ਪ੍ਰਬੰਧ ਹੁਣ ਸਾਡੇ ਜ਼ਿਲ੍ਹਾ ਕਮੇਟੀ ਦਾ, ਇਹ ਉੱਥੇ ਲੈ ਕੇ ਆਉਣਗੇ।
ਹਾਂਜੀ, ਅੱਜ ਮੀਟਿੰਗ ਦਾ ਰੱਖਣ ਦਾ ਕਾਰਨ ਕੀ ਹੈ? ਕੀ ਕੀ ਮੈਟਰ ਨੂੰ ਰੱਖ ਕੇ ਮੀਟਿੰਗ ਰੱਖੀ ਗਈ?
ਮੀਟਿੰਗ ਦਾ ਕਾਰਨ ਇਹੀ ਹੈ ਵੀ ਇਹ ਵੱਧ ਤੋਂ ਵੱਧ ਅਸੀਂ ਇਕੱਠ ਵਧਾਉਣਾ ਖਨੌਰੀ ਮੋਰਚੇ 'ਚ, ਸ਼ੰਭੂ ਮੋਰਚੇ 'ਚ, ਦੋਨੇ ਮੋਰਚਿਆਂ 'ਚ ਅਸੀਂ ਲਾਮਬੰਦ ਕੀਤਾ ਅੱਜ ਆਪਣੇ ਵਰਕਰਾਂ ਨੂੰ ਵੀ ਵੱਧ ਤੋਂ ਵੱਧ ਚੜ੍ਹ ਕੇ ਅਸੀਂ ਇਹ ਸਾਰਿਆਂ ਨੇ ਬਹੁਤ ਵਧੀਆ ਹੁੰਗਾਰਾ ਮਿਲਿਆ ਸਾਨੂੰ। ਇਹ ਕਹਿੰਦੇ ਵੀ ਅਸੀਂ ਆਪਣਾ ਕੰਮਕਾਰ ਛੱਡ ਕੇ ਦੋਨੇ ਮੋਰਚਿਆਂ 'ਚ ਡਟਾਂਗੇ।
ਆ ਪਿੱਛੇ ਹੁਣ ਗੜੇਮਾਰੀ ਹੋਈ ਹੈ, ਗੜੇਮਾਰੀ ਕਿਸਾਨਾਂ ਦੇ ਫਸਲਾਂ ਵਿੱਚ ਨੁਕਸਾਨ ਹੋਈ ਹੈ, ਉਹਨੂੰ ਕਿਵੇਂ ਦੇਖਦੇ ਹੋ?
ਇਹ ਜਿਹੜਾ ਗੜੇਮਾਰੀ ਵਾਲਾ, ਇਹ ਸਰਕਾਰਾਂ ਕੋਲ ਅਸੀਂ ਜਾਵਾਂਗੇ ਹੁਣ ਪ੍ਰਸ਼ਾਸਨ ਕੋਲ, ਜਿਵੇਂ ਪ੍ਰਧਾਨ ਜੀ ਨੇ ਦੱਸਿਆ ਵੀ ਜੇ ਉਹਨਾਂ ਨੇ ਕੋਈ ਨਾ ਕਾਰਵਾਈ ਕੀਤੀ ਤੇ ਅਸੀਂ ਪੂਰਾ ਸੰਘਰਸ਼ ਵਿੱਢਾਂਗੇ।
ਕਰੀਏ। ਮੇਰਾ ਨਾਮ ਗੁਰਪ੍ਰੀਤ ਸਿੰਘ ਜੀ, ਯੂਥ ਵਿੰਗ ਪ੍ਰਧਾਨ, ਬਲਾਕ ਘਨੌਰ, ਜ਼ਿਲ੍ਹਾ ਪਟਿਆਲਾ ਜੀ।
ਅੱਜ ਮੀਟਿੰਗ ਕੀਤੀ ਗਈ ਹੈ, ਕੀ ਕਹਿਣਾ ਇਹਦੇ ਬਾਰੇ?
ਬਿਲਕੁਲ ਜੀ, ਅੱਜ ਸਾਡੀ ਮੀਟਿੰਗ ਸੀਗੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਕੁਛ ਤਾਂ ਸਾਡੇ ਸੰਘਰਸ਼ ਸੰਬੰਧੀ ਮਸਲੇ ਸੀਗੇ, ਕੁਛ ਸਾਡੇ ਅਠਾਈ ਤਰੀਕ ਨੂੰ ਜਿਹੜੀ ਸ਼ਾਮ ਨੂੰ ਗੜੇਮਾਰੀ ਹੋਈ ਹੈ, ਉਸ ਦੇ ਨਾਲ ਕਾਫੀ ਪਿੰਡ ਨੁਕਸਾਨੇ ਗਏ ਸੀਗੇ। ਸੋ ਉਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿਵਾਉਣ ਲਈ ਅਤੇ ਆਪਣਾ ਮੋਰਚੇ ਸੰਬੰਧੀ ਰਣਨੀਤੀ ਬਣਾਉਣ ਲਈ ਜਿਹੜੇ ਦਿਨ ਅੱਗੇ ਮਨਾਉਣੇ ਨੇ, ਚਾਹੇ ਪੰਜ ਮਾਰਚ ਆ ਰਿਹਾ, ਸੌ ਦਿਨ ਪੂਰੇ ਹੋ ਰਹੇ ਡੱਲੇਵਾਲ ਸਾਹਿਬ ਦੀ ਭੁੱਖ ਹੜਤਾਲ ਨੂੰ, ਅਤੇ ਅੱਠ ਮਾਰਚ ਨੂੰ ਔਰਤ ਦਿਵਸ ਮਨਾਉਣਾ ਜਿਹੜਾ ਆਪਾਂ ਨੇ ਮਹਿਲਾ ਦਿਵਸ ਬਾਰਡਰਾਂ ਦੇ ਉੱਤੇ, ਉਸ ਸੰਬੰਧੀ ਅਸੀਂ ਵਿਚਾਰ ਚਰਚਾ ਕੀਤੀ ਹੈ ਜੀ।
ਕੌਣ ਕਿਹੜੇ ਆਗੂ ਪਹੁੰਚੇ ਉੱਥੇ?
ਸਾਡੇ ਨਾਲ ਸਾਡੇ ਸੂਬੇ ਸਾਡੇ ਜਰਨੈਲ ਸੂਬਾ ਜਨਰਲ ਸਕੱਤਰ ਕਾਕਾ ਸਿੰਘ ਜੀ ਕੋਟੜਾ ਅਤੇ ਨਾਲ ਸਾਡੇ ਜ਼ਿਲ੍ਹਾ ਆਪਣਾ ਸੂਬੇ ਦੇ ਖਜ਼ਾਨਚੀ ਮਾਨ ਸਿੰਘ ਜੀ ਰਾਜਪੁਰਾ, ਜ਼ਿਲ੍ਹਾ ਪ ਪਟਿਆਲੇ ਦੇ ਪ੍ਰਧਾਨ ਜੋਰਾਵਰ ਸਿੰਘ ਜੀ ਬਲਬੇੜਾ, ਸਾਡੇ ਜਨਰਲ ਸਕੱਤਰ ਜਗਦੀਪ ਸਿੰਘ ਜੀ ਅਲੂਣਾ, ਮਹਿੰਦਰ ਸਿੰਘ ਜੀ ਨੂਰ ਨੂਰਖੇੜੀਆਂ ਸੀਨੀਅਰ ਮੀਤ ਪ੍ਰਧਾਨ, ਸੋ ਹੋਰ ਇਸ ਤੋਂ ਇਲਾਵਾ ਬਲਾਕਾਂ ਦੇ ਉਹ ਪਿੰਡਾਂ ਇਕਾਈਆਂ ਦੇ ਸਾਰੇ ਪ੍ਰਧਾਨ ਹਾਜ਼ਰ ਸੀਗੇ ਜੀ।
ਕੀ ਵਿਚਾਰ ਕੀਤਾ ਗਿਆ?
ਵਿਚਾਰ ਇਹੀ ਕੀਤਾ ਗਿਆ ਜੀ ਕਿ ਇੱਕ ਤਾਂ ਜਿਹੜੀ ਗੜੇਮਾਰੀ ਹੋਈ ਹੈ, ਇਸ ਦੇ ਵਿੱਚ ਜੋ ਨੁਕਸਾਨ ਹੈ, ਅਸੀਂ ਕੱਲ੍ਹ ਦਾ ਸਰਵੇ ਕਰਕੇ ਆਏ ਸੀਗੇ ਤਕਰੀਬਨ ਪੰਦਰਾਂ ਪਿੰਡਾਂ ਦਾ, ਅਤੇ ਉਹਦੇ ਵਿੱਚ ਦੇਖਿਆ ਵੀ ਜਿਹੜਾ ਨੁਕਸਾਨ ਹੈ ਉਹ ਸੌ ਪਰਸੈਂਟ ਹੀ ਹੈ। ਸੌ ਪਰਸੈਂਟ 'ਤੇ ਇਸ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਜਿਹੜਾ ਮੁਆਵਜ਼ਾ ਉਹ ਪੂਰਾ ਸੌ ਪਰਸੈਂਟ ਦੇ ਹਿਸਾਬ ਨਾਲ ਦਿੱਤਾ ਜਾਵੇ। ਅਤੇ ਇਸ ਤੋਂ ਇਲਾਵਾ ਅਸੀਂ ਇਸ ਚੀਜ਼ ਦੀ ਮੰਗ ਕਰਦੇ ਹਾਂ ਕਿ ਜਿਹੜਾ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ ਅਤੇ ਜਿਹੜੇ ਕੋਈ ਸਮਾਜ ਸੇਵੀ ਸੰਸਥਾਵਾਂ ਨੇ ਉਹ ਵੀ ਕਿਸਾਨਾਂ ਦੀ ਬਾਂਹ ਫੜਨ ਇਸ ਚੀਜ਼ ਦੀ। ਇਸ ਤੋਂ ਇਲਾਵਾ ਵੱਧ ਵੱਧ ਤੋਂ ਵੱਧ ਗਿਣਤੀ ਦੇ ਨਾਲ ਖਨੌਰੀ ਮੋਰਚੇ ਦੇ ਵਿੱਚ ਹਾਜ਼ਰੀ, ਸ਼ੰਭੂ ਮੋਰਚੇ ਦੇ ਵਿੱਚ ਹਾਜ਼ਰੀ ਲਵਾਉਣ ਤਾਂ ਕਿ ਸੰਘਰਸ਼ ਨੂੰ ਜਿੱਤਿਆ ਜਾ ਸਕੇ ਅਤੇ ਸਰਕਾਰ 'ਤੇ ਦਬਾਅ ਬਣਾਇਆ ਜਾ।
ਤਾਂ ਤੁਸੀਂ ਸੁਣਿਆ, ਕਿਸਾਨਾਂ ਦੇ ਵੱਲੋਂ ਵੱਡਾ ਇਕੱਠ ਸੱਦਿਆ ਗਿਆ। ਅੱਠ ਮਾਰਚ ਨੂੰ ਮਹਿਲਾ ਦਿਵਸ ਮਨਾਇਆ ਜਾਵੇਗਾ। ਬਾਰਡਰਾਂ ਦੇ ਉੱਤੇ ਵੱਧ ਤੋਂ ਵੱਧ ਬੀਬੀਆਂ ਨੂੰ ਪਹੁੰਚਣ ਦੀ ਅਪੀਲ ਕੀਤੀ ਆ। ਤਾਂ ਵੱਡਾ ਇਕੱਠ, ਇੱਕ ਪਾਸੇ ਤਾਂ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਆ, ਜੋ ਮੀਟਿੰਗ ਦਾ ਸਮਾਂ ਨੇੜੇ ਹੁੰਦਾ ਹੋਇਆ ਨਜ਼ਰ ਆ ਰਿਹਾ, ਪਰ ਮੀਟਿੰਗ ਤੋਂ ਪਹਿਲਾਂ ਵੱਡੇ ਇਕੱਠ ਬਾਰਡਰਾਂ ਦੇ ਉੱਤੇ ਹੋਣੇ ਸੰਕੇਤ ਦੇ ਰਹੇ ਨੇ ਕਿ ਇਸ ਵਾਰ ਦੀ ਜੋ ਮੀਟਿੰਗ ਆ, ਮੀਟਿੰਗ ਦੇ ਵਿੱਚ ਕੁਝ ਖਾਸ ਸਿੱਟਾ ਨਿਕਲ ਕੇ ਸਾਹਮਣੇ ਆਵੇਗਾ। ਪਰ ਮੀਟਿੰਗ ਤੋਂ ਬਾਅਦ ਪਤਾ ਲੱਗੇਗਾ ਕਿ ਆਖਰ ਮੀਟਿੰਗ ਤੋਂ ਬਾਅਦ ਖੁਸ਼ੀ ਦੀ ਖਬਰ ਆਈ ਜਾਂ ਫਿਰ ਇੱਕ ਹੋਰ ਤਾਰੀਖ ਦੇ ਦਿੱਤੀ। ਦੇਖਣ ਵਾਲੀ ਗੱਲ ਰਹੇਗੀ। ਅੱਜ ਦੀ ਪੂਰੀ ਕਵਰੇਜ ਸਾਡੇ ਸਹਿਯੋਗੀ।